ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਬਹੁਤ ਸਾਰੇ ਲੋਕ ਜਦੋਂ ਕੋਈ ਕੰਮ ਕਰਦੇ ਨੇ ਜਾਂ ਆਪਣਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ, ਕਈ ਵਾਰੀ ਦਿਮਾਗ ਦੇ ਵਿੱਚ ਆ ਜਾਂਦਾ ਵੀ ਲੋਕ ਕੀ ਕਹਿਣਗੇ। ਇਹ ਹੁਣ ਅੱਖਾਂ ਦੇ ਵਿੱਚ ਤੁਸੀਂ ਇਹ ਕਰਵਾ ਲਿਆ, ਕਿਉਂਕਿ ਵਾਈਟ ਤਾਂ ਨਜ਼ਰ ਆਉਂਦਾ ਹੀ ਨਹੀਂਗਾ, ਆਈ ਬਾਲ ਸਾਰੇ ਬਲੈਕ ਬਲੈਕ ਹੀ ਨਜ਼ਰ ਆਉਂਦੇ ਆ, ਤੇ ਲੋਕੀ ਤੁਹਾਨੂੰ ਦੇਖ ਕੇ ਡਰਦੇ ਨਹੀਂ?
ਭਾਈ ਭੈਣ ਜਿਹੜੇ ਹੈਗੇ ਵੀ ਮੈਨੂੰ ਜਾਣਦੇ ਆ, ਜਿਹੜਾ ਇੰਸਟਾਗ੍ਰਾਮ ਤੋਂ ਵੀ ਦੇਖਦੇ ਹੈਗੇ ਆ, ਸੋ ਐਕਸਾਈਟਡ ਰਹਿੰਦੇ ਆ ਇਸ ਚੀਜ਼ ਨੂੰ ਵੀ, ਮਤਲਬ ਅਲੱਗ ਜੀ ਚੀਜ਼ ਦਿਖਦੀ ਹੈ ਜਦੋਂ, ਹਨਾ, ਸੋ ਬਹੁਤ ਵਧੀਆ ਲੱਗਦਾ ਵਾ।
ਤੁਹਾਡੇ ਦਿਮਾਗ 'ਚ ਨਹੀਂ ਆਇਆ ਵੀ ਲੋਕ ਕੀ ਕਹਿਣਗੇ?
ਉਹ ਦੇਖੋ ਜੀ, ਲੋਕਾਂ ਦਾ ਕੰਮ ਤਾਂ ਜੀ ਕਹਿਣਾ ਹੈ ਜੀ, ਸਾਡਾ ਕੰਮ ਕਰਨਾ ਹੈ ਜੀ, ਠੀਕ ਹੈ ਜੀ। ਕਿਉਂਕਿ ਜੇਕਰ ਲੋਕਾਂ ਦੇ ਵੱਲ ਹੀ ਦੇਖ ਲਈਏ, ਹਨਾ, ਵੀ ਵੀ ਇਹਨਾਂ ਦੀ ਸੁਣ ਲੈਂਦੇ ਆ, ਤਾਂ ਫਿਰ ਮੈਨੂੰ ਲੱਗਦਾ ਕਿ ਅਸੀਂ ਗਰੋਥ ਨਹੀਂ ਕਰ ਪਾਵਾਂਗੇ। ਮੈਂ ਤਾਂ ਹਰ ਕਿਸੇ ਨੂੰ ਇਹੀ ਸਲਾਹ ਦਿੰਦਾ, ਮੈਂ ਨਹੀਂ ਕਹਿੰਦਾ ਕਿ ਮੂੰਹ 'ਤੇ ਟੈਟੂ ਕਰਾਓ, ਮੈਂ ਨਹੀਂ ਕਹਿੰਦਾ ਕਿ ਅੱਖਾਂ 'ਚ ਟੈਟੂ ਕਰਾਓ।
ਇਹ ਅੱਖਾਂ ਦੇ ਵਿੱਚ ਵੀ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਗੋਦਿਆ ਗਿਆ ਜਾਂ ਖੁਦਵਾਇਆ?
ਇਹ ਇੰਜੈਕਟ ਕੀਤਾ ਜਾਂਦਾ, ਇਹਦੇ ਵਿੱਚ ਇੰਕ ਇੰਜੈਕਟ ਕੀਤੀ ਜਾਂਦੀ ਹੈ। ਸੋ ਬਹੁਤ ਹੀ ਰਿਸਕੀ ਹੈਗਾ ਵਾ, ਬਹੁਤ ਹੀ ਡੇਂਜਰ ਹੈਗਾ, ਇਹਦੇ ਵਿੱਚ ਅੱਖਾਂ ਜਾਣ ਦੇ ਵੀ ਬੜੇ ਚਾਂਸ ਰਹਿੰਦੇ ਹੈਗੇ ਆ। ਸੋ ਮੈਂ ਹਮੇਸ਼ਾ ਤੋਂ ਮੈਂ ਆਈਬੋਲ ਟੈਟੂ ਦੀ ਜਦੋਂ ਵੀ ਗੱਲ ਉੱਠਦੀ ਹੈਗੀ ਆ, ਸੋ ਮੈਂ ਇਸ ਚੀਜ਼ ਨੂੰ ਹਮੇਸ਼ਾ ਕਹਿੰਦਾ ਕਿ ਤਾਂ ਕਿ ਇਸ ਚੀਜ਼ ਨੂੰ ਇੰਨਾ ਲਾਈਟਲੀ ਨਾ ਲਿੱਤਾ ਜਾਵੇ, ਹੈ ਨਾ, ਕਿਉਂਕਿ ਮੈਨੂੰ ਬਹੁਤ ਸਾਰੇ ਭਰਾਵਾਂ ਦਾ ਮੈਸੇਜ ਆਉਂਦਾ ਕਿ ਯਾਰ ਮੈਂ ਵੀ ਆਈਬੋਲ ਟੈਟੂ ਕਰਾਉਣਾ। ਸੋ ਬਹੁਤ ਹੀ ਜ਼ਿਆਦਾ ਰਿਸਕੀ ਹੈਗਾ ਇਹ, ਇੰਜੈਕਟ ਕੀਤਾ ਜਾਂਦਾ ਵਾ, ਮਤਲਬ ਥੋੜ੍ਹੀ ਜਿਹੀ ਵੀ ਚੂਕ ਜੋ ਰਹਿ ਜਾਂਦੀ ਹੈਗੀ ਆ ਤੇ ਅੱਖਾਂ ਤੱਕ ਜਾ ਸਕਦੀਆਂ ਹੈਗੀਆਂ ਉਹਦੇ ਵਿੱਚ।
ਕੰਨਾਂ ਦੇ ਉਹ ਰੌਂਡ ਦੇ ਅੰਦਰ ਹੀ ਪਾ ਲਈਆਂ ਉਹ, ਕਿਉਂਕਿ ਉਹ ਤੋਂ ਬਾਹਰੋਂ ਬਾਹਰ ਜਿੱਦਾਂ ਮੈਂ ਪਾਈਆਂ ਹੋਈਆਂ ਇਸ ਤਰ੍ਹਾਂ ਪਾਉਂਦੇ ਨੇ।
ਦੇਖੋ ਜੀ, ਸ਼ੌਂਕ ਆ, ਸ਼ੌਂਕ ਬਣ ਜਾਂਦਾ ਟਰੈਂਡ। ਆਹ ਚੀਜ਼ ਹੈ ਕਿ ਇਹਨੂੰ ਟਨਲ ਪੀਅਰਸਿੰਗ ਕਹਿੰਦੇ ਆ, ਠੀਕ ਹੈ। ਇਹਦੇ ਵਿੱਚ ਬਹੁਤ ਸਾਰੀ ਮਾਨਤਾਵਾਂ ਮੰਨੀਆਂ ਜਾਂਦੀਆਂ। ਤਿੱਬਤੀ ਤਿੱਬਤੀ ਜਦੋਂ ਤੁਸੀਂ ਜਾਂਦੇ ਮੈਕਲੋਡਗੰਜ ਸਾਈਡ 'ਤੇ ਜਾਂਦੇ ਹੋ, ਉੱਥੇ ਵੀ ਇੱਦਾਂ ਦੀਆਂ ਚੀਜ਼ਾਂ ਕਰਵਾ ਰੱਖੀਆਂ ਹੋਈਆਂ ਵਾ।
ਜਿਹੜੇ ਬਾਜ਼ਾਰ ਵਿੱਚ ਤੁਰੇ ਜਾਂਦੇ ਨੇ, ਕਿਸੇ ਨੇ ਕੋਈ ਕਮੈਂਟ ਮਾਰਿਆ ਹੋਵੇ ਵੀ ਆਹ ਕੀ ਬਣਿਆ ਫਿਰਦਾ?
ਬਹੁਤ ਲੋਕ ਕਹਿਣਗੇ ਕਿ ਤੇਰੇ ਤੋਂ ਨਹੀਂ ਹੋਣਾ, ਜਾਂ ਤੂੰ ਇਹ ਚੀਜ਼ ਨਾ ਕਰ, ਜਾਂ ਤੇਰਾ ਇਹਦੇ 'ਚ ਮਤਲਬ ਘਾਟਾ ਜਾਂ ਕੁਛ ਵੀ, ਹੈ ਨਾ, ਵੀ ਚੀਜ਼ ਤੁਹਾਨੂੰ ਉੱਥੇ ਤੱਕ ਸੀਮਿਤ ਰੱਖਣਗੇ ਕਿ ਜਿੱਥੇ ਤੱਕ ਤੁਸੀਂ ਹੈਗੇ ਹੋ। ਸੋ ਜਦੋਂ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ, ਸੋ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਸੇ ਦੀ ਕਹਿਣੇ 'ਚ ਮਤਲਬ ਕਿ ਪਰਵਾਹ ਨਹੀਂ ਕਰਨੀ ਚਾਹੀਦੀ। ਹਾਂ, ਆਪਣੇ ਮਾਤਾ ਪਿਤਾ ਦੇ ਕਹਿਣੇ 'ਚ ਰਹਿਣਾ ਚਾਹੀਦਾ, ਮੈਂ ਇੰਨੀ ਗੱਲ ਕਹਿੰਦਾ, ਪਰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸ਼ੌਂਕ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਬਹੁਤ ਸਾਰੇ ਲੋਕ ਜਦੋਂ ਕੋਈ ਕੰਮ ਕਰਦੇ ਨੇ ਜਾਂ ਆਪਣਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਨੇ, ਤੇ ਕਈ ਵਾਰੀ ਦਿਮਾਗ ਦੇ ਵਿੱਚ ਆ ਜਾਂਦਾ ਵੀ ਲੋਕ ਕੀ ਕਹਿਣਗੇ। ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਸਾਡੇ ਨਾਲ ਅੱਜ ਇੱਕ ਐਸੇ ਸੱਜਣ ਮੌਜੂਦ ਨੇ ਜਿਨ੍ਹਾਂ ਨਾਲ ਤੁਹਾਨੂੰ ਮਿਲਾਵਾਂਗੇ, ਤੇ ਉਹਨਾਂ ਨੇ ਵੀ ਲੋਕਾਂ ਦੀ ਪਰਵਾਹ ਨਹੀਂ ਕੀਤੀ ਤੇ ਆਪਣੇ ਸ਼ੌਂਕ ਨੂੰ ਪੂਰਾ ਕੀਤਾ ਤੇ ਆਪਣੇ ਸ਼ੌਂਕ ਨੂੰ ਹੀ ਪਹਿਚਾਣ ਬਣਾ ਲਿਆ, ਤੇ ਅੱਜ ਲੱਖਾਂ ਕਰੋੜਾਂ ਦੇ ਵਿੱਚ ਖੇਲ ਰਹੇ ਨੇ। ਤੇ ਸਾਡੇ ਨਾਲ ਜਿਹੜੇ ਸੱਜਣ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਤੁਹਾਡੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ,
ਪਹਿਲਾਂ ਤਾਂ ਤੁਹਾਡਾ ਸਵਾਗਤ ਹੈ Ludhiana Live ਦੇ ਵਿੱਚ।
ਧੰਨਵਾਦ ਜੀ ਤੁਹਾਡੇ, ਬਹੁਤ ਸ਼ੁਕਰੀਆ ਜੀ।
ਅਸੀਂ ਦੇਖ ਰਹੇ ਹਾਂ ਤੁਸੀਂ ਆਪਣੀ ਬੋਡੀ ਦੇ ਉੱਤੇ ਬੜੇ ਟੈਟੂ ਬਣਾਏ ਹੋਏ ਨੇ, ਤੁਹਾਡੀਆਂ ਅੱਖਾਂ ਜਿਹੜੀ ਆਈ ਬਾਲਸ ਨੇ ਉਹ ਵੀ ਬਿਲਕੁਲ ਬਲੈਕ ਨੇ, ਤੇ ਇਹਦੇ ਵਿੱਚ ਵੀ ਪੇਂਟਿੰਗ ਹੈ ਸ਼ਾਇਦ ਕੀਤੀ ਹੋਈ, ਤੇ ਔਰ ਚਿਹਰੇ ਦੇ ਉੱਤੇ ਟੈਟੂ ਬਣੇ ਹੋਏ ਨੇ, ਤੇ ਇਹ ਤੁਹਾਡੇ ਆਈਡੀਆ ਕਿਸ ਤਰ੍ਹਾਂ ਆਇਆ, ਪਹਿਲਾਂ ਤਾਂ ਇਹ ਦੱਸੋ।
ਭਾਜੀ ਦੇਖੋ ਜੀ, ਜਦੋਂ ਬਚਪਨ ਤੋਂ ਹੀ ਮੈਂ ਮੈਨੂੰ ਫੀਲ ਹੋਇਆ ਕਰਦਾ ਸੀਗਾ ਕਿ ਯਾਰ ਡਿਫਰੈਂਟ ਹੈ, ਹੈ ਨਾ, ਵੀ ਚੰਮ ਤਾਂ ਜੋ ਸਾਰਿਆਂ ਦੇ ਸੇਮ ਆ, ਸਾਰੇ ਸੇਮ ਹੀ ਦਿਖੀ ਜਾਂਦੇ, ਸੁਨੱਖੇ ਮੁੰਡੇ ਵੀ ਵਾਲੇ ਹੈ ਨਾ, ਸੁਨੱਖੀਆਂ। ਬਟ ਮੈਨੂੰ ਐਂ ਸੀਗਾ ਵੀ ਮੇਰੇ ਅੰਦਰ ਕੀ ਆ, ਵੀ ਐਕਸਟਰਾ ਐਸਾ ਕੀ ਹੈਗਾ। ਸੋ ਮੈਨੂੰ ਆਰਟ ਨਾਲ ਬਹੁਤ ਜ਼ਿਆਦਾ ਪਿਆਰ ਹੋਇਆ ਕਰਦਾ ਸੀਗਾ। ਸੋ ਜਿਵੇਂ ਕਿ ਹੁਣ ਮੈਂ ਆਪਣੀ ਟੈਟੂ ਇੰਡਸਟਰੀ ਵਿੱਚ ਜਿੱਦਾਂ ਹੈਗਾ ਆਪਣੇ, ਹੈ ਨਾ, ਸੋ ਪ੍ਰੋਫੈਸ਼ਨਲ ਮੇਰਾ ਟੈਟੂ ਹੈਗਾ ਆਰਟ ਦਾ। ਸੋ ਜਿਵੇਂ ਟੈਟੂ ਆਰਟਿਸਟ ਬਣਦਾ ਹੈਗਾ ਵਾ, ਤਾਂ ਉਸ ਤੋਂ ਬਾਅਦ ਵੀ ਆਈਡੀਆ ਜਦੋਂ ਕ੍ਰੀਏਟ ਹੋਣ ਲੱਗ ਜਾਂਦੇ ਕਿ ਹਾਂ ਵੀ ਮੀਨਸ ਵੀ ਮੈਨੂੰ ਲਾਈਕ ਹੈ ਟੈਟੂ, ਮੈਨੂੰ ਆਰਟ ਨਾਲ ਬਹੁਤ ਪਿਆਰ ਹੈਗਾ। ਸੋ ਜੋ ਮੈਂ ਆਪਣੇ ਫੇਸ 'ਤੇ ਕਰਾਇਆ ਵਾ, ਜੋ ਮੈਂ ਆਪਣੇ ਬਾਹਾਂ 'ਤੇ ਬਣਵਾਇਆ ਵਾ, ਸੋ ਇੱਥੋਂ ਦੀ ਮਤਲਬ ਆਈਡੀਆ ਆਇਆ।
ਤੇ ਜਿਹੜੀ ਹੁਣ ਅੱਖਾਂ ਦੇ ਵਿੱਚ ਤੁਸੀਂ ਇਹ ਕਰਵਾ ਲਿਆ, ਕਿਉਂਕਿ ਵਾਈਟ ਤਾਂ ਨਜ਼ਰ ਆਉਂਦਾ ਹੀ ਨਹੀਂਗਾ, ਆਈ ਬਾਲ ਸਾਰੇ ਬਲੈਕ ਬਲੈਕ ਹੀ ਨਜ਼ਰ ਆਉਂਦੇ ਆ, ਤੇ ਲੋਕੀ ਤੁਹਾਨੂੰ ਦੇਖ ਕੇ ਡਰਦੇ ਨਹੀਂ ਜਾਂ ਕਹਿੰਦੇ ਨਹੀਂ ਵੀ ਆਹ ਕੀ ਕਰਾ ਲਿਆ?
ਦੇਖੋ ਜੀ, ਆਹ ਡਰਨ ਵਾਲੀ ਗੱਲ ਤਾਂ ਨਹੀਂ ਇੱਦਾਂ ਦੇ ਹੁੰਦਾ, ਪਿਆਰ ਬਹੁਤ ਮਿਲਦਾ ਹੈਗਾ ਵਾ, ਕਿਉਂਕਿ ਇਹ ਜਿਹੜੀ ਚੀਜ਼ ਆਈਬੋਲ ਟੈਟੂ ਜਿਹੜਾ ਹੈਗਾ ਵਾ, ਮੈਨੂੰ I think ਛੇ ਤੋਂ ਸੱਤ ਸਾਲ ਹੋ ਗਏ ਆ ਜੋ ਮੈਂ ਪਲਾਨ ਕਰਦਾ ਪਿਆ ਸੀ ਕਿ ਮੈਂ ਕਿਸੇ ਟਾਈਮ 'ਤੇ ਕਰਾਵਾਂ। ਸੋ ਉਸ ਟਾਈਮ 'ਤੇ ਅਮੈਰੀਕਾ ਦੇ ਵਿੱਚ ਜ਼ਿਆਦਾ ਇਹਦਾ ਚਲਨ ਸੀਗਾ, ਸੋ ਇੰਡੀਆ ਦੇ ਵਿੱਚ ਸਾਡੇ ਹੁਣ ਨਾ ਵੀ ਇਹ ਚੀਜ਼ ਆਈ ਹੈ। ਸੋ ਆਈਬੋਲ ਟੈਟੂ ਕਰਾਇਆ ਐਂਡ ਤੁਸੀਂ ਕਹਿੰਦੇ ਵੀ ਵੀ ਡਰ ਨਹੀਂ ਲੱਗਦਾ ਕਿਸੇ ਨੂੰ ਜਿਵੇਂ, ਹੈ ਨਾ। ਸੋ ਡਰਨ ਵਾਲੀ ਗੱਲ ਨਹੀਂ, ਕਿਉਂਕਿ ਇੰਨੇ ਭਾਈ ਭੈਣ ਜਿਹੜੇ ਹੈਗੇ ਵੀ ਮੈਨੂੰ ਜਾਣਦੇ ਆ, ਜਿਹੜਾ ਇੰਸਟਾਗ੍ਰਾਮ ਤੋਂ ਵੀ ਦੇਖਦੇ ਹੈਗੇ ਆ, ਸੋ ਐਕਸਾਈਟਡ ਰਹਿੰਦੇ ਆ ਇਸ ਚੀਜ਼ ਨੂੰ ਵੀ, ਮਤਲਬ ਅਲੱਗ ਜਿਹੀ ਚੀਜ਼ ਦਿਖਦੀ ਹੈ ਜਦੋਂ, ਹੈ ਨਾ, ਸੋ ਬਹੁਤ ਵਧੀਆ ਲੱਗਦਾ ਵਾ।
ਤੁਹਾਡੇ ਦਿਮਾਗ 'ਚ ਨਹੀਂ ਆਇਆ ਵੀ ਲੋਕ ਕੀ ਕਹਿਣਗੇ?
ਉਹ ਦੇਖੋ ਜੀ, ਲੋਕਾਂ ਦਾ ਕੰਮ ਤਾਂ ਜੀ ਕਹਿਣਾ ਹੈ ਜੀ, ਸਾਡਾ ਕੰਮ ਕਰਨਾ ਹੈ ਜੀ, ਠੀਕ ਹੈ ਜੀ। ਕਿਉਂਕਿ ਜੇਕਰ ਲੋਕਾਂ ਦੇ ਵੱਲ ਹੀ ਦੇਖ ਲਈਏ, ਹੈ ਨਾ, ਵੀ ਵੀ ਇਹਨਾਂ ਦੀ ਸੁਣ ਲੈਂਦੇ ਆ, ਤਾਂ ਫਿਰ ਮੈਨੂੰ ਲੱਗਦਾ ਕਿ ਅਸੀਂ ਗਰੋਥ ਨਹੀਂ ਕਰ ਪਾਵਾਂਗੇ। ਮੈਂ ਤਾਂ ਹਰ ਕਿਸੇ ਨੂੰ ਇਹੀ ਸਲਾਹ ਦਿੰਦਾ, ਮੈਂ ਨਹੀਂ ਕਹਿੰਦਾ ਕਿ ਮੂੰਹ 'ਤੇ ਟੈਟੂ ਕਰਾਓ, ਮੈਂ ਨਹੀਂ ਕਹਿੰਦਾ ਕਿ ਅੱਖਾਂ 'ਤੇ ਟੈਟੂ ਕਰਾਓ। ਮੈਂ ਇਹ ਚੀਜ਼ ਕਹਿੰਦਾ ਕਿ ਜਿਹੜੀ ਚੀਜ਼ 'ਚ ਤੁਹਾਨੂੰ ਲੱਗਦਾ ਕਿ ਗੋਡ ਗਿਫਟਡ ਹੈ, ਹੈ ਨਾ, ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਕਲਾ ਗਿਫਟ 'ਚ ਮਿਲੀ ਹੁੰਦੀ ਹੈ। ਸੋ ਤੁਸੀਂ ਉਹਦੇ ਵੱਲ ਕੂਚ ਕਰੋ, ਤੁਹਾਨੂੰ ਬਹੁਤ ਬੰਦੇ ਆਉਣਗੇ ਜਿਹੜੇ ਬਹੁਤ ਲੋਕ ਕਹਿਣਗੇ ਕਿ ਤੇਰੇ ਤੋਂ ਨਹੀਂ ਹੋਣਾ, ਜਾਂ ਤੂੰ ਇਹ ਚੀਜ਼ ਨਾ ਕਰ, ਜਾਂ ਤੇਰਾ ਇਹਦੇ 'ਚ ਮਤਲਬ ਘਾਟਾ ਜਾਂ ਕੁਛ ਵੀ, ਹੈ ਨਾ, ਵੀ ਚੀਜ਼ ਤੁਹਾਨੂੰ ਉੱਥੇ ਤੱਕ ਸੀਮਿਤ ਰੱਖਣਗੇ ਕਿ ਜਿੱਥੇ ਤੱਕ ਤੁਸੀਂ ਹੈਗੇ ਹੋ। ਸੋ ਜੇ ਤਾਂ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ, ਸੋ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਸੇ ਦੇ ਕਹਿਣੇ 'ਚ ਮਤਲਬ ਕਿ ਪਰਵਾਹ ਨਹੀਂ ਕਰਨੀ ਚਾਹੀਦੀ। ਹਾਂ, ਆਪਣੇ ਮਾਤਾ ਪਿਤਾ ਦੇ ਕਹਿਣੇ 'ਚ ਰਹਿਣਾ ਚਾਹੀਦਾ, ਮੈਂ ਇੰਨੀ ਗੱਲ ਕਹਿੰਦਾ, ਪਰ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ।
ਹਾਂ, ਬਿਲਕੁਲ ਸਹੀ ਹੈ ਵੀ ਲੋਕਾਂ ਦੀ ਪਰਵਾਹ ਨਹੀਂ ਕਰਨੀ, ਆਪਣਾ ਸ਼ੌਂਕ ਵੀ ਪੂਰਾ ਕਰਨਾ। ਸਰ, ਇਹ ਵੀ ਦੱਸੋ ਵੀ ਜਿੱਦਾਂ ਹੁਣ ਇਹ ਜਿਹੜਾ ਆਪਾਂ ਟੈਟੂ ਬਣਵਾਉਂਦੇ ਆ ਤੇ ਉਹ ਤਾਂ ਸੂਈ ਦੇ ਨਾਲ ਲੱਗਦਾ ਆ ਤੇ ਉਹਦੇ ਨਾਲ ਬੜਾ ਪੇਨ ਵੀ ਹੁੰਦਾ ਆ, ਦਰਦ ਵੀ ਹੁੰਦੀ ਹੈ, ਤੇ ਇਹ ਅੱਖਾਂ ਦੇ ਵਿੱਚ ਵੀ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਗੋਦਿਆ ਗਿਆ ਜਾਂ ਖੁਦਵਾਇਆ?
ਭਾਜੀ ਆਪਣਾ ਇਹ ਇੰਜੈਕਟ ਕੀਤਾ ਜਾਂਦਾ, ਇਹਦੇ ਵਿੱਚ ਇੰਕ ਇੰਜੈਕਟ ਕੀਤੀ ਜਾਂਦੀ ਆ। ਸੋ ਬਹੁਤ ਹੀ ਰਿਸਕੀ ਹੈਗਾ ਵਾ, ਬਹੁਤ ਹੀ ਡੇਂਜਰ ਹੈਗਾ, ਇਹਦੇ ਵਿੱਚ ਅੱਖਾਂ ਜਾਣ ਦੇ ਵੀ ਬੜੇ ਚਾਂਸ ਰਹਿੰਦੇ ਹੈਗੇ ਆ। ਸੋ ਮੈਂ ਹਮੇਸ਼ਾ ਤੋਂ ਮੈਂ ਆਈਬੋਲ ਟੈਟੂ 'ਤੇ ਜਦੋਂ ਵੀ ਗੱਲ ਉੱਠਦੀ ਹੈਗੀ ਆ, ਸੋ ਮੈਂ ਇਸ ਚੀਜ਼ ਨੂੰ ਹਮੇਸ਼ਾ ਕਹਿੰਦਾ ਕਿ ਤਾਂ ਕਿ ਇਸ ਚੀਜ਼ ਨੂੰ ਇੰਨਾ ਲਾਈਟਲੀ ਨਾ ਲਿੱਤਾ ਜਾਵੇ, ਹੈ ਨਾ, ਕਿਉਂਕਿ ਮੈਨੂੰ ਬਹੁਤ ਸਾਰੇ ਭਰਾਵਾਂ ਦਾ ਮੈਸੇਜ ਆਉਂਦਾ ਕਿ ਯਾਰ ਮੈਂ ਵੀ ਆਈਬੋਲ ਟੈਟੂ ਕਰਾਉਣਾ। ਸੋ ਬਹੁਤ ਹੀ ਜ਼ਿਆਦਾ ਰਿਸਕੀ ਹੈਗਾ ਇਹ, ਇੰਜੈਕਟ ਕੀਤਾ ਜਾਂਦਾ ਵਾ, ਮਤਲਬ ਥੋੜ੍ਹੀ ਜਿਹੀ ਵੀ ਚੂਕ ਜੇ ਰਹਿ ਜਾਂਦੀ ਹੈਗੀ ਹੈ ਅਤੇ ਅੱਖਾਂ ਤੱਕ ਜਾ ਸਕਦੀਆਂ ਹੈਗੀਆਂ ਉਹਦੇ ਵਿੱਚ।
ਤੇ ਆਪਣੀ ਤੁਸੀਂ ਜ਼ਿੰਦਗੀ ਬਾਰੇ ਦੱਸੋ ਵੀ ਕੀ ਤੁਸੀਂ ਇਹ ਸ਼ੁਰੂਆਤ ਕਿੱਥੋਂ ਕੀਤੀ ਸੀਗੀ, ਕਿਉਂਕਿ ਮੈਂ ਦੇਖ ਰਿਹਾ ਵੀ ਤੁਹਾਡੀ ਬੋਡੀ ਦੇ ਉੱਤੇ ਸਾਰੇ ਟੈਟੂ ਹੀ ਟੈਟੂ ਆ, ਕੋਈ ਜਗ੍ਹਾ ਸ਼ਾਇਦ ਹੀ ਖਾਲੀ ਹੋਵੇ।
ਸੋ ਜੋ ਮੈਂ ਟੈਟੂ ਦੀ ਸ਼ੁਰੂਆਤ ਜਿਵੇਂ ਕਹਿ ਲਓ ਕਿ ਮੈਂ ਦੱਸਾਂ ਤਾਂ ਸੱਤ ਤੋਂ ਅੱਠ ਸਾਲ ਦਾ ਹੁੰਦਾ ਸੀਗਾ, ਉਦੋਂ ਮੈਂ ਡਰਾਇੰਗ ਕਰਿਆ ਕਰਦਾ ਸੀਗਾ ਅਤੇ ਮੇਰੇ ਮਾਤਾ ਪਿਤਾ ਨੂੰ ਹਮੇਸ਼ਾ ਮੈਂ ਇੱਦਾਂ ਸੀਗਾ, ਸਾਡੇ ਘਰ 'ਚ ਮਤਲਬ ਬਹੁਤ ਉਤਾਰ ਚੜਾਵ ਜਿਹੇ ਰਹਿੰਦੇ ਸੀਗੇ ਅਤੇ ਬਾਕੀ ਆਪਣਾ ਜਾਇਦਾਦ ਨੂੰ ਲੈ ਕੇ ਵੀ ਬਹੁਤ ਝਗੜ ਰਹਿੰਦੇ ਹੁੰਦੇ ਸੀਗੇ ਘਰਾਂ 'ਚ। ਸੋ ਉਸ ਦੇ ਵਿੱਚ ਮੈਨੂੰ ਐਂ ਸੀਗਾ ਕਿ ਮੇਰੀ ਜ਼ਿੰਦਗੀ ਡਾਵਾਂਡੋਲ ਚੱਲਦੀ ਪਈ ਸੀਗੀ, ਹੈ ਨਾ, ਵੀ ਛੋਟਾ ਸੀਗਾ, ਮੈਨੂੰ ਨੌਕਰੀਆਂ ਵੀ ਕਾਫੀ ਕਰਨੀ। ਮੈਂ ਪਹਿਲੇ ਵੀ ਲੱਗੇ ਇੰਟਰਵਿਊ 'ਚ ਕਹਿ ਚੁੱਕਾ ਹੈਗਾ ਕਿ ਮੈਨੂੰ ਕਾਫੀ ਨੌਕਰੀਆਂ ਕਰਨੀ ਵੀ ਛੋਟੀ ਮੋਟੀ, ਜਿੱਦਾਂ ਕਹਿ ਲਓ ਆਪਣਾ ਵੇਟਰਿੰਗ ਦੀ ਗੱਲ ਕਰ ਲਓ ਤਾਂ ਜਾਂ ਫਿਰ ਗੱਡੀਆਂ ਸਾਫ਼ ਕਰ ਲਓ, ਮੈਂ ਆ ਵੀ ਕਰਦਾ ਕਰਦਾ ਸੀਗਾ। ਅਤੇ ਉਸ ਵਕਤ ਦੀ ਜਦੋਂ ਮੈਂ ਡਰਾਇੰਗ ਕਰਿਆ ਕਰਦਾ ਸੀਗਾ, ਉੱਥੋਂ ਐਪਰੀਸ਼ੀਏਟ ਬਹੁਤ ਮਿਲਿਆ ਕਰਦਾ ਸੀਗਾ, ਮਤਲਬ ਖੁਸ਼ੀ ਮਿਲਦੀ ਹੁੰਦੀ ਸੀਗੀ, ਤਾਂ ਮੈਂ ਉਸ ਚੀਜ਼ ਨੂੰ ਹੀ ਮਤਲਬ ਕਿ ਆਪਣਾ ਪੈਸ਼ਨ ਬਣਾ ਲਿੱਤਾ। ਸੋ ਇਸ ਦੇ ਵਿੱਚ ਜਦੋਂ ਮੇਰੀ ਸ਼ੁਰੂਆਤ ਹੋਈ, ਕਹਿ ਲਓ ਕਿ ਬਚਪਨ ਤੋਂ ਹੀ ਇਸ ਚੀਜ਼ ਦੀ ਸ਼ੁਰੂਆਤ ਹੋ ਗਈ ਸੀਗੀ। ਜਦੋਂ ਐਪਰੀਸ਼ੀਏਟ ਮਿਲਦਾ ਬੰਦੇ ਨੂੰ, ਬੰਦਾ ਉਸ ਚੀਜ਼ ਨੂੰ ਕੰਟੀਨਿਊ ਰੱਖਦਾ ਕਿ ਹਾਂ ਯਾਰ ਵੀ ਜਦੋਂ ਮੈਂ ਆਹ ਚੀਜ਼ ਕਰਦਾ ਲੋਕੀ ਖੁਸ਼ ਹੁੰਦੇ ਆ, ਵੀ ਵਧੀਆ ਲੱਗਦਾ ਜੀ।
ਤੇ ਤੁਸੀਂ ਫਿਰ ਆਪਣੇ ਸ਼ੌਂਕ ਨੂੰ ਹੀ ਆਪਣਾ ਬਿਜ਼ਨਸ ਵੀ ਬਣਾ ਲਿਆ?
ਜੀ ਬਿਲਕੁਲ ਬਿਲਕੁਲ, ਮੈਂ ਕਹਿੰਦਾ ਕਿ ਇਹ ਗੋਡ ਗਿਫਟਡ ਚੀਜ਼ ਹੈ, ਇਹਨੂੰ ਵਿਅਰਥ ਨਾ ਜਾਣ ਦਿਓ। ਹਰ ਜਿੱਦਾਂ ਕਿ ਡਾਂਸ ਦਾ ਵੀ ਲੋਕਾਂ ਨੂੰ ਕਰੇਜ਼ ਹੁੰਦਾ, ਐਕਟਿੰਗ ਦਾ ਹੁੰਦਾ ਵਾ। ਸੋ ਇਹ ਪਰਮਾਤਮਾ ਵੱਲੋਂ ਜੋ ਚੀਜ਼ ਮਿਲੀ ਹੁੰਦੀ, ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਗੁਣ ਮਿਲਿਆ ਹੋਇਆ ਵਾ, ਸੋ ਉਹਦੀ ਵਰਤੋਂ ਕਰਨੀ ਚਾਹੀਦੀ ਹੈ ਮੈਂ ਕਹਿੰਦਾ।
ਅੱਜ ਜਿਹੜੇ ਵੀ ਤੁਸੀਂ ਟੈਟੂ ਖੁਦਵਾਏ ਹੋਏ ਆ ਤੇ ਕੋਈ ਨਾ ਕੋਈ ਸ਼ਬਦ ਵੀ ਲਿਖੇ ਹੋਏ ਆ, ਟਰਸਟ ਨੋ ਵਨ ਇਦਾਂ ਦਾ ਕੁਝ ਲਿਖਿਆ ਹੈ ਜਾਂ ਗੋਡ ਜੋ ਵੀ ਲਿਖਿਆ, ਤੁਹਾਨੂੰ ਪਤਾ ਹੋਣਾ ਹਰ ਇੱਕ ਚੀਜ਼ ਦਾ ਇੱਕ ਨਾ ਕੋਈ ਕੋਈ ਮਤਲਬ ਹੁੰਦਾ ਹੈ। ਕੋਈ ਸਪੈਸ਼ਲੀ ਚੀਜ਼ ਜਿਹੜੀ ਤੁਹਾਨੂੰ ਕੋਈ ਵਧੀਆ ਲੱਗੇ, ਜਿੱਥੋਂ ਤੁਸੀਂ ਇੰਪ੍ਰੈਸ ਹੋਏ ਹੋਵੋ ਤੇ ਉਹ ਤੁਸੀਂ ਖੁਦਵਾਈ ਹੈ?
ਭਾਜੀ ਇੱਦਾਂ ਹੈ ਕਿ ਟਰਸਟ ਨੋ ਵਨ ਜਿਹੜਾ ਮੇਰੇ ਸੁਭਾਅ ਨੂੰ ਬਦਲਿਆ ਗਿਆ ਵਾ, ਲੋਕਾਂ ਦੇ ਪ੍ਰਤੀ ਬਦਲਿਆ ਗਿਆ ਸੁਭਾਅ ਨੂੰ, ਕਾਰਨ ਕਾਰਨ ਕਿ ਜਿੱਦਾਂ ਭਰੋਸਾ ਜਾਂ ਨਹੀਂ ਮੇਰਾ ਸੁਭਾਅ ਵਿੱਚ ਹੈਗਾ ਕਿ ਨਹੀਂ ਮੈਂ ਛੇਤੀ ਕਰਦਾ ਹੈਗਾ ਕਿਸੇ ਦਾ। ਸੋ ਇਹ ਮੇਰੇ ਸੁਭਾਅ ਜੋ ਮੇਰਾ ਪਰਿਵਰਤਨ ਹੋਇਆ ਵਾ ਇਸ ਚੀਜ਼ ਦਾ, ਸੋ ਮੈਂ ਟੈਟੂ ਦੇ ਵਿੱਚ ਇਸ ਚੀਜ਼ ਨੂੰ ਪ੍ਰੈਜ਼ੈਂਟ ਕੀਤਾ ਹੈਗਾ ਵਾ। ਜਿਵੇਂ ਕਿ ਥਰਟੀਨ ਹੈਗਾ ਵਾ, ਹਾਲਾਂਕਿ ਮੈਂ ਹਰ ਇੰਟਰਵਿਊ 'ਚ ਕਿਹਾ ਵਾ ਕਿ ਥਰਟੀਨ ਜਿਹੜਾ ਤੇਰਾਂ ਦਾ ਅੰਕੜਾ ਜਿਹੜਾ ਹੈਗਾ ਮੇਰੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਜੁੜਿਆ ਹੋਇਆ, ਮੇਰੇ ਫਾਦਰ ਸਾਹਿਬ ਨਾਲ ਲੈ ਲਓ ਜਾਂ ਮੇਰੇ ਲਾਈਫ 'ਚ ਕਾਫੀ ਜੁੜਿਆ ਹੋਇਆ ਵਾ। ਟਰਸਟ ਨੋ ਵਨ ਜਾਂ ਆਲ ਟੈਟੂ ਜਿਹੜੇ ਹੈਗੇ ਆ ਉਹ ਮੀਨਿੰਗਫੁਲ ਟੈਟੂ ਹੈ।
ਤੇ ਕੁਦਰਤ ਦੇ ਵਿੱਚ ਬਲੀਵ ਕਰਦੇ ਹੋ ਤੁਸੀਂ?
ਭਾਜੀ ਬਹੁਤ ਜ਼ਿਆਦਾ, ਕਿਉਂਕਿ ਜੇ ਕੁਦਰਤ ਦੀ ਗੱਲ ਕਰੀਏ ਤੇ ਸਾਰਾ ਕੁਝ ਕੁਦਰਤ ਤੋਂ ਹੀ ਮਿਲਿਆ ਹੈਗਾ ਵਾ, ਹਨਾ, ਵੀ ਇੱਦਾਂ ਕਈ ਵਾਰ ਤਾਂ ਇੱਦਾਂ ਲੱਗਦਾ ਜਿੱਦਾਂ ਪਰਮਾਤਮਾ ਸਾਕਸ਼ਾਤ ਨਾਲ ਹੀ ਬੈਠਾ ਹੋਇਆ ਵਾ। ਜਿਵੇਂ ਕੋਈ ਗੱਲ ਆਖਦੇ ਮੈਂ ਕਿ ਯਾਰ ਮੈਨੂੰ ਆਹ ਚੀਜ਼ ਚਾਹੀਦੀ, ਜਿੱਦਾਂ ਇੱਕ ਪਿਓ ਹੁੰਦਾ ਵਾ ਜਿਵੇਂ, ਹੈ ਨਾ, ਵੀ ਬਾਪੂ ਨੂੰ ਕਹਿਣਾ ਵੀ ਆਹ ਚੀਜ਼, ਬੇਸ਼ੱਕ ਦੇਰ ਲਾਉਂਦਾ ਹੈਗਾ ਪਰ ਮਿਲਦੀ ਜ਼ਰੂਰ ਹੈਗੀ ਆ। ਸੋ ਇਹਦੇ ਉੱਪਰ ਮੈਂ ਇੱਕ ਤੁਹਾਨੂੰ ਇੱਕ ਕਿੱਸਾ ਦੱਸਦਾ ਵਾਂ। ਮੈਂ ਹਮੇਸ਼ਾ ਤੋਂ ਮਿਰਰ ਦੇ ਮੂਹਰੇ, ਮੈਨੂੰ ਮਿਰਰ 'ਤੇ ਖੜ੍ਹਨਾ ਬਹੁਤ ਪਸੰਦ ਹੈਗਾ। ਮੈਂ ਆਪਣੇ ਲੁੱਕ ਨੂੰ ਨਿਹਾਰਦਾ ਰਹਿੰਦਾ ਵੀ ਇਹਦੇ ਵਿੱਚ ਹੋਰ ਐਕਸਟਰਾ ਕੀ ਹੋ ਸਕਦਾ, ਹੋਰ ਮੈਂ ਕੀ ਐਸਾ ਕਰਾਂ ਕਿ ਜਦੋਂ ਮੈਨੂੰ ਆਪਣੇ ਆਪ ਨੂੰ ਸੋਹਣਾ ਲੱਗੇ, ਕਿਉਂਕਿ ਮੈਂ ਅੱਜ ਤੱਕ ਇੱਦਾਂ ਨਹੀਂ ਚੱਲਿਆ ਹੈਗਾ ਕਿ ਮੈਂ ਕਿਸੇ ਨੂੰ ਸੋਹਣਾ ਲੱਗਣਾ ਚਾਹੀਦਾ, ਮੈਨੂੰ ਆਪਣੇ ਆਪ ਨੂੰ ਸੋਹਣਾ ਲੱਗਣਾ ਚਾਹੀਦਾ ਵਾ। ਸੋ ਮੈਂ ਮਿਰਰ 'ਚ ਖੜ੍ਹ ਕੇ ਵੀ ਬੜਾ ਦੇਖਦਾ ਹੁੰਦਾ ਸੀ। ਮੈਂ ਆਈਬੋਲ ਟੈਟੂ ਦਾ ਵੀ ਪਹਿਲੇ ਦੇਖਦਾ ਸੀ ਵੀ ਮੈਂ ਆਈਬੋਲ ਟੈਟੂ ਹੋਊਗਾ ਕਿੱਦਾਂ ਲੱਗੂਗਾ, ਸੋ ਜਾਂ ਫਿਰ ਮੇਰੀ ਲੁੱਕ ਜਾਂ ਮੈਂ ਕੱਪੜੇ ਇੱਦਾਂ ਦੇ ਪਹਿਨਣੇ ਜਾਂ ਕੁਛ, ਹੈ ਨਾ, ਵੀ ਉਸ 'ਤੇ ਮੈਂ ਇਮੈਜੀਨੇਸ਼ਨ ਕਰਨੀ ਪਹਿਲੇ ਨੰਬਰ 'ਤੇ। ਸੋ ਲਾਈਫ 'ਚ ਉਹ ਚੀਜ਼ਾਂ ਮੈਨੂੰ ਮਿਲਣੀ ਸ਼ੁਰੂ ਹੋਈਆਂ ਵਾ। ਸੋ ਕੁਦਰਤ ਦਾ ਬਹੁਤ ਵੱਡਾ ਰੋਲ ਆ ਮੈਨੂੰ ਲੱਗਦਾ ਆਪਣੀ ਜ਼ਿੰਦਗੀ ਦੇ ਵਿੱਚ ਜੀ।
ਤੇ ਕੁਦਰਤ ਦੇ ਨਾਲ ਪਿਆਰ ਕਰਨ ਵਾਲੇ ਬਹੁਤ ਸਾਰੇ ਲੋਕ ਐਸੇ ਨੇ ਜਿਨ੍ਹਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੋਈਆਂ ਨੇ, ਕਿਉਂਕਿ ਆਪਾਂ ਜਦੋਂ ਕੁਦਰਤ ਕੋਲੋਂ ਮੰਗਦੇ ਆ ਤੇ ਆਪਾਂ ਨੂੰ ਨੋ ਡਾਊਟ ਉਹ ਸਾਰਾ ਕੁਝ ਮਿਲਦਾ ਆ, ਪਰ ਮੰਗਣ ਦਾ ਤਰੀਕਾ ਹੋਣਾ ਚਾਹੀਦਾ ਆ। ਤੇ ਤੁਹਾਨੂੰ ਤਰੀਕਾ ਆ ਗਿਆ ਸੀ?
ਭਾਜੀ ਤਰੀਕਾ ਤਾਂ ਐ ਵਾ, ਮੈਂ ਤੁਹਾਨੂੰ ਦੱਸਦਾ ਵਾਂ, ਜਦੋਂ ਕੋਈ ਚੀਜ਼ ਮੰਗਦਾ ਵਾ ਨਾ ਪਰਮਾਤਮਾ ਤੋਂ ਹੱਥ ਜੋੜ ਕੇ ਮੰਗਦਾ ਜਾਂ ਹਨਾ ਵੀ ਬੈਠਾ ਬੈਠਾ, ਜਿੱਦਾਂ ਮੈਂ ਇੱਥੇ ਕਹਿ ਦੇਵਾਂ ਕਿ ਯਾਰ ਮੈਨੂੰ ਰੇਂਜ ਰੋਵਰ ਮਿਲ ਜਾਵੇ, ਠੀਕ ਹੈ ਜੀ, ਤੇ ਐਂ ਵਾ ਕਿ ਹੁਣ ਦੋ ਸਾਲ ਤੱਕ ਉਹ ਚੀਜ਼ ਨਹੀਂ ਮੁਕੰਮਲ ਹੋਈ, ਬੰਦਾ ਕਹਿੰਦਾ ਕਿ ਨਹੀਂ ਯਾਰ ਮੇਰਾ ਕੁਛ ਨਹੀਂ ਹੋਣਾ ਯਾਰ, ਵੀ ਉਹਦੇ ਵਿੱਚ ਜਦੋਂ ਆਹ ਸ਼ਬਦ ਬੋਲ ਦਿੰਦਾ ਨਾ ਤਾਂ ਉਹ ਜਿਹੜੀ ਚੀਜ਼ ਆਉਣ ਵਾਲੀ ਹੁੰਦੀ ਮੈਨੂੰ ਲੱਗਦਾ ਕਿ ਸ਼ਾਇਦ ਉਹ ਕੱਲ੍ਹ ਹੀ ਮਿਲਣ ਵਾਲੀ ਹੈ। ਸੋ ਉਹਦੇ ਵਿੱਚ ਉਹ ਸਟਾਪ, ਫੁੱਲ ਸਟਾਪ ਲਾ ਦਿੰਦਾ ਵਾ। ਮੈਂ ਕਹਿੰਦਾ ਕਿ ਯਾਰ ਵੀ ਇੰਤਜ਼ਾਰ ਮਤਲਬ ਕਿ ਕਰਨਾ ਚਾਹੀਦਾ ਇਸ ਚੀਜ਼ ਵਿੱਚ, ਕਿਉਂਕਿ ਹੁਣ ਜਿੱਦਾਂ ਮੈਂ ਆਪਣੇ ਬਿਲਕੁਲ ਜੀ, ਕਿਉਂਕਿ ਮੈਂ ਆਪਣੇ ਬਾਪੂ ਨੂੰ, ਜੇ ਮੈਂ ਬਚਪਨ 'ਚ, ਜੇ ਤੁਸੀਂ ਤੁਹਾਨੂੰ ਯਾਦ ਹੋਗਾ ਆਪਣਾ ਬਚਪਨ, ਜਿਵੇਂ ਜੇ ਆਪਣੇ ਬਾਪੂ ਨੂੰ ਕਹਿੰਦਾ ਸੀ, ਪਾਪਾ ਆਹ ਚੀਜ਼ ਲੈ ਦਿਓ, ਹੁਣ ਡੈਡੀ ਵੀ ਤਾਂ ਟਾਈਮ ਲਾਉਂਦਾ ਸੀਗਾ ਵੀ ਉਹ ਕਹਿੰਦੇ ਸੀ ਵੀ ਯਾਰ ਕੋਈ ਨਾ, ਵੀ ਕੱਲ੍ਹ ਲਿਆ ਦੂੰਗਾ ਤੈਨੂੰ, ਪਰਸੋਂ ਲਿਆ ਦੂੰਗਾ, ਜਦੋਂ ਪੈਸੇ ਆਉਂਗੇ ਉਦੋਂ ਲਿਆ ਦੂੰਗਾ। ਸੋ ਇਹੀ ਚੀਜ਼ ਰਹਿੰਦਾ ਵਾ ਕਿ ਰੋਲ ਜ਼ਿੰਦਗੀ ਵਿੱਚ ਇਹ ਰਹਿੰਦਾ ਹੈਗਾ, ਬਾਪ ਵਰਗਾ ਰੋਲ ਹੁੰਦਾ ਕੁਦਰਤ ਦਾ ਵੀ, ਕਿ ਤੁਹਾਨੂੰ ਚੀਜ਼ ਮਿਲੇਗੀ ਜ਼ਰੂਰ, ਲੇਕਿਨ ਉਹ ਦੇਖਦਾ ਤੁਸੀਂ ਇੰਨੇ ਕਾਬਿਲ ਹੈਗੇ ਵੀ ਹੋ ਕਿ ਨਹੀਂ।
ਅੱਛਾ, ਇੱਕ ਗੱਲ ਹੋਰ ਮੈਂ ਇੱਕ ਪੁੱਛਣੀ ਚਾਹੁੰਦਾ, ਲੋਕ ਕੰਨਾਂ ਦੇ ਵਿੱਚ ਮੁੰਦਰਾ ਪਾਉਂਦੇ ਨੇ, ਤੁਸੀਂ ਕੰਨਾਂ ਦੇ ਉਹ ਰੌਂਡ ਦੇ ਅੰਦਰ ਹੀ ਪਾ ਲਈਆਂ ਉਹ, ਕਿਉਂਕਿ ਉਹ ਤੋਂ ਬਾਹਰੋਂ ਬਾਹਰ ਜਿੱਦਾਂ ਮੈਂ ਪਾਈਆਂ ਹੋਈਆਂ ਇਸ ਤਰ੍ਹਾਂ ਪਾਉਂਦੇ ਨੇ, ਤੇ ਇਹ ਵੀ ਇੱਕ ਸ਼ੌਂਕ ਹੈ ਜਾਂ ਕੀ ਇਹ ਕੋਈ ਟ੍ਰੈਂਡ ਹੈਗਾ?
ਭਾਜੀ ਦੇਖੋ ਜੀ, ਸ਼ੌਂਕ ਆ, ਸ਼ੌਂਕ ਬਣ ਜਾਂਦਾ ਟ੍ਰੈਂਡ, ਠੀਕ ਹੈ ਜੀ। ਸੋ ਆਹ ਚੀਜ਼ ਹੈ ਕਿ ਇਹਨੂੰ ਟਨਲ ਪੀਅਰਸਿੰਗ ਕਹਿੰਦੇ ਆ, ਠੀਕ ਹੈ। ਇਹਦੇ ਵਿੱਚ ਬਹੁਤ ਸਾਰੀ ਮਾਨਤਾਵਾਂ ਮੰਨੀਆਂ ਜਾਂਦੀਆਂ। ਤਿੱਬਤੀ ਤਿੱਬਤ ਜਦੋਂ ਤੁਸੀਂ ਜਾਂਦੇ, ਮੈਕਲੋਡਗੰਜ ਸਾਈਡ 'ਤੇ ਜਾਂਦੇ ਹੋ, ਉੱਥੇ ਵੀ ਇੱਦਾਂ ਦੀ ਚੀਜ਼ਾਂ ਕਰਵਾ ਰੱਖੀਆਂ ਹੋਈਆਂ ਵਾ। ਸੋ ਇਸ ਚੀਜ਼ ਦੀ ਵਿੱਚ ਮਾਨਤਾ ਹੁੰਦੀ ਆ। ਸੋ ਮੈਨੂੰ ਇੱਕ ਤਾਂ ਬੋਡੀ ਮੋਡੀਫਿਕੇਸ਼ਨ ਵਿੱਚ ਜਿੱਦਾਂ ਮੈਂ ਕਹਾਂ ਤੇ ਮੈਂ ਉਸ ਚੀਜ਼ 'ਤੇ ਵੀ ਇਹ ਚੀਜ਼ ਕਰਵਾਈ ਆ ਜੀ।
ਫਾਲੋਸ਼ਿਪ ਕਿੰਨੀ ਕੁ ਵੱਧ ਗਈ ਹੋਈ ਹੈ? ਕਿਉਂਕਿ ਜਦੋਂ ਤੁਸੀਂ ਆਈ ਬਾਲ ਆਪਣੇ ਬਲੈਕ ਕੀਤੇ ਆ ਜਾਂ ਇਹਦੇ ਵਿੱਚ ਟੈਟੂ ਜਿਹੜੇ ਖੁਦਵਾਏ ਆ, ਕਿਉਂਕਿ ਪਹਿਲਾਂ ਮੇਰੇ ਹਿਸਾਬ ਨਾਲ ਕੋਈ ਜਾਣਦਾ ਨਹੀਂ ਹੋਣਾ ਤੇ ਇਸ ਤੋਂ ਬਾਅਦ ਫਾਲੋਸ਼ਿਪ ਵੱਧ ਨਹੀਂ ਗਈ?
ਦੇਖੋ ਜੀ, ਫੋਲੋਸ਼ਿਪ ਦੀ ਤੁਸੀਂ ਗੱਲ ਕਰਦੇ ਪਏ ਹੋ, ਮੇਰੇ ਵੀਰ ਭਾਈ ਹੁਣੇ ਦੋ ਹਜ਼ਾਰ ਇੱਕੀ ਤੋਂ ਹੀ ਮੈਨੂੰ ਵਧੀਆ ਵਧੀਆ ਤਰੀਕੇ ਨਾਲ ਫੋਲੋ ਕਰਦੇ ਹਨਾ, ਵੀ ਪਿਆਰ ਪ੍ਰੇਮ ਪਿਆਰ ਵਧੀਆ, ਕਿ ਦੋ ਹਜ਼ਾਰ ਇੱਕੀ ਤੋਂ ਹੀ ਮੇਰੀ ਵਧੀਆ ਖਾਸੀ ਇੰਟਰਵਿਊ ਹੋਣ ਲੱਗੀਆਂ ਸੀਗੀਆਂ, ਜਿਹਦੇ ਵਿੱਚ ਮੇਰੇ ਵੀਰ ਭਾਈਆਂ ਨੇ, ਸ਼ਾਇਦ ਤੁਸੀਂ ਦੇਖਿਆ ਹੋਵੇ, ਬਾਹਾਂ ਦੇ ਚੈਸਟਾਂ 'ਤੇ ਵੀ ਆਪਣੇ ਮੇਰੇ ਟੈਟੂ ਕਰਵਾਇਆ। ਦੋ ਹਜ਼ਾਰ ਇੱਕੀ, ਬਾਈ, ਤੇਈ ਵਿੱਚ ਬਹੁਤ ਸਾਰੇ ਟੈਟੂ ਬਣੇ ਸੀਗੇ ਬੋਡੀ 'ਤੇ ਆਪਣੇ, ਤੇ ਮੀਨਸ ਉਦੋਂ ਤੋਂ ਹੀ ਜੇ ਕਹਿ ਲਈਏ, ਆਹ ਇੱਦਾਂ ਕਹਿ ਸਕਦੇ ਕਿ ਆਈਬੋਲ ਟੈਟੂ ਦੇ ਕਾਰਨ ਵੀ ਕੁਛ ਲੋਕ ਜਿਹੜੇ ਨਹੀਂ ਜਾਣੂ ਸੀਗੇ, ਉਹਨਾਂ ਨੇ ਵੀ ਵੀਡੀਓ ਵਾਚ ਕੀਤੀ, ਜਿੱਦਾਂ ਚੀਜ਼ਾਂ ਵਾਇਰਲ ਹੁੰਦੀਆਂ ਵਾ, ਸੋ ਪਤਾ ਲੱਗਿਆ। ਬਾਕੀ ਤਾਂ ਦੋ ਹਜ਼ਾਰ ਇੱਕੀ ਤੋਂ ਹੀ ਵਧੀਆ ਚੜ੍ਹਦੀ ਕਲਾ 'ਚ।
ਸਿੱਧੂ ਮੂਸੇਵਾਲਾ ਬਾਈ, ਕਿਉਂਕਿ ਤੁਸੀਂ ਵੀ ਉਹਨੂੰ ਫਾਲੋ ਕਰਦੇ ਆ, ਉਹਨਾਂ ਦੇ ਲੋਕਾਂ ਨੇ ਟੈਟੂ ਬਣਵਾਏ ਹੋਏ ਸੀ ਆਪਣੀਆਂ ਬਾਹਾਂ ਤੇ, ਛਾਤੀ ਦੇ ਉੱਤੇ, ਬਹੁਤ ਸਾਰੇ ਮੈਂ ਦੇਖੇ ਆ, ਤੇ ਮੈਂ ਹੁਣ ਵੀ ਦੇਖ ਰਿਹਾ ਵੀ ਹੁਣ ਲੋਕਾਂ ਨੇ ਤੁਹਾਡੇ ਵੀ ਟੈਟੂ ਛਪਵਾਏ ਹੋਏ ਆ ਆਪਣੀ ਬਾਹਾਂ ਦੇ ਉੱਤੇ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਫਿਰ?
ਦੇਖੋ ਜੀ, ਸਿੱਧੂ ਮੂਸੇਵਾਲਾ ਬਾਈ ਹੁਣੇ ਬਹੁਤ ਵੱਡੀ ਸ਼ਖਸੀਅਤ ਹੈਗੀ ਹੈ। ਮੈਂ ਉਹਦੇ ਸਾਹਮਣੇ, ਬਾਈ ਹੋਣਾ ਦੇ ਸਾਹਮਣੇ ਬੜਾ ਨਿਮਾਣਾ ਜਿਹਾ ਬੱਚਾ ਵਾਂ ਜਿਵੇਂ ਕਹਿ ਲਓ, ਹਨਾ। ਸੋ ਵੀਰ ਹੋਣਾ ਨਾਲ ਵੀ ਮੁਹੱਬਤ ਤੁਸੀਂ ਸਾਰਿਆਂ ਨੇ ਦੇਖੀ ਹੋਈ ਹੈ, ਹਨਾ। ਸੋ ਵੀ ਮੇਰੇ ਵੀ ਦਿਲ 'ਚ ਇੱਕ ਵੀ ਹੁਣ ਬਾਈ ਹੋਣਾ ਦੇ ਟੈਟੂ ਬਣਦੇ ਪਏ ਸੀ, ਮੈਂ ਲਾਈਫ 'ਚ ਮੈਂ ਸੋਚਦਾ ਯਾਰ ਵੀ ਜਿੱਦਾਂ ਵੀਰੇ ਹੋਣੇ ਦੇ ਵੀ ਟੈਟੂ ਬਣਦੇ ਪਏ ਆ, ਹਨਾ, ਵੀ ਆਪਣੇ ਵੀ ਬਣਨ ਲੱਗ ਗਏ ਹੈਗੇ ਆ। ਸੋ ਇਸ ਚੀਜ਼ ਵਿੱਚ ਐਂ ਨਹੀਂ ਕਹਿੰਦਾ ਮੈਂ ਬਹੁਤ ਨਿਮਾਣਾ ਜਿਹਾ ਬੰਦਾ ਹੈਗਾ ਵਾਂ। ਸੋ ਇਹ ਵੀ ਇਮੈਜੀਨੇਸ਼ਨ ਕਹਿ ਸਕਦੇ ਹਾਂ ਉਸ ਕੁਦਰਤ ਤੋਂ ਵੀ, ਹਨਾ, ਵੀ ਜਿੰਨਾ ਲਗਾਓ ਮੈਨੂੰ ਸਿੱਧੂ ਬਾਈ ਨਾਲ ਬੜਾ ਲਗਾਓ, ਕਿਉਂਕਿ ਮੈਨੂੰ ਵੀਰੇ ਹੋਣੇ ਦੇ ਸ਼ਾਇਦ ਮੈਨੇ ਗਾਣੇ ਨਹੀਂ ਸੁਣੇ ਹੋਣਗੇ ਜਿੰਨੇ ਉਹਨਾਂ ਦੇ ਬਾਈ ਹੋਣੇ ਦੇ ਇੰਟਰਵਿਊ ਸੁਣੀਆਂ ਹੋਣੀਆਂ ਮੈਂ ਮੈਨੂੰ ਉਹਨਾਂ ਦੇ ਵਿਚਾਰ ਬਹੁਤ ਸੋਹਣੇ ਲੱਗਦੇ ਹੈਗੇ ਆ। ਸੋ ਕਹਿ ਲਓ ਕਿ ਮੇਰੀ ਜਿਹੜੀ ਵਿਚਾਰਧਾਰਾ ਹੈਗੀ ਆ, ਉਹ ਲੋਕੀ ਕਹਿੰਦੇ ਕਿ ਲੁੱਕ ਤੋਂ ਇਹ ਵਿਲਨ ਲੱਗਦਾ ਜਾਂ ਐਂ ਕਰਦਾ ਹੈਗਾ, ਵੀ ਇੱਕ ਵਾਰੀ ਬੈਠ ਕੇ ਦੇਖੋ, ਸੋ ਪਤਾ ਲੱਗ ਜਾਂਦਾ ਬੰਦੇ ਦਾ। ਸੋ ਇੱਦਾਂ ਹੀ ਕਹਿ ਲਓ ਕਿ ਜਿੰਨਾ ਵੀਰਾਂ ਹੁਣ ਮੇਰੀ ਫੋਟੋਆਂ ਕਰਵਾਈਆਂ ਹੈਗੀ ਚੈਸਟਾਂ ਤੇ ਬਾਹਾਂ ਤੇ, ਤਾਂ ਉਹਨਾਂ ਨੇ ਦਿਲੋਂ ਤੋਂ ਸੁਣਿਆ ਮੈਨੂੰ ਤੇ ਮੇਰੀ ਵਿਚਾਰਧਾਰਾ ਨੂੰ ਅਪਣਾਇਆ ਵਾ ਜੀ।
ਜਿੱਦਾਂ ਹੁਣ ਤੁਸੀਂ ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਆ ਤੇ ਕਦੇ ਕੋਈ ਅੱਛੇ ਕਮੈਂਟ ਮਿਲਦੇ ਆ, ਕੋਈ ਬੈਡ ਕਮੈਂਟ ਵੀ ਕਿਸੇ ਨੇ ਕੀਤਾ ਕੋਈ?
ਦੇਖੋ ਜੀ, ਬੈਡ ਕਮੈਂਟ ਮੈਂ ਸਹੀ ਦੱਸਾਂ ਤੁਹਾਨੂੰ, ਮੈਂ ਹਜੇ ਤੱਕ ਮੈਂ ਆਪਣੇ ਕਮੈਂਟ ਤੱਕ ਨਹੀਂ ਪੜ੍ਹਦਾ ਹੈਗਾ ਬੈਡ ਕਮੈਂਟ। ਮੈਨੂੰ ਕਿਸੇ ਨੇ ਆਖਿਆ ਸੀਗਾ, ਕਹਿੰਦੇ ਵੀ ਯਾਰ ਵੀ ਮੈਂ ਬਹੁਤ ਜ਼ਿਆਦਾ ਨਾ ਡਿਪਰੈਸ ਹੋ ਗਿਆ ਸੀ ਇਸ ਚੀਜ਼ ਤੋਂ, ਕਿਉਂਕਿ ਲੋਕ ਬਹੁਤ ਜ਼ਿਆਦਾ ਨਾ ਨੈਗੇਟਿਵ ਕਮੈਂਟ ਕਰਦੇ ਪਏ ਸੀਗੇ, ਉਹ ਇਹ ਨਹੀਂ ਦੇਖਦੇ ਕਿ ਪਿੱਛੇ ਦੀ ਕਹਾਣੀ ਕੀ ਹੈ ਜਾਂ ਕਿਸੇ ਦਾ ਮਾੜਾ ਨਹੀਂ ਕਰਦਾ ਪਏ, ਵੀ ਤੁਸੀਂ ਆਪਣੀ ਲਾਈਫ ਜਿਉਣ ਦਿਓ। ਸੋ ਜਦੋਂ ਮੈਂ ਕਮੈਂਟ ਪੜ੍ਹਦਾ ਸੀ, ਬਹੁਤ ਡਿਪਰੈਸ ਹੋ ਗਿਆ। ਮੈਨੂੰ ਕਿਸੇ ਬੰਦੇ ਨੇ ਕਿਹਾ ਯਾਰ ਵੀ ਤੇਰੇ ਨਾਲ ਕੱਲ੍ਹ ਹੀ ਦੁਖੀ ਹੁੰਦਾ ਪਿਆ ਮੈਂ ਯਾਰ, ਵੀ ਤੂੰ ਐਂ ਕਹਿ ਵੀ ਤੇਰੇ ਲਾਈਕ ਕਿੰਨੇ? ਮੈਂ ਕਿਹਾ ਜੀ ਇੱਕ ਮਿਲੀਅਨ ਤੱਕ ਪਹੁੰਚ ਗਏ। ਕਿ ਤੇਰੇ ਕਮੈਂਟ ਮਾੜੇ ਕਿੰਨੇ? ਮੈਂ ਕਿਹਾ ਜੀ ਚਾਰ ਸੌ ਹੋਣਗੇ। ਤਾਂ ਯਾਰ ਇੱਕ ਮਿਲੀਅਨ ਦੇ ਮੂਹਰੇ ਟਿਕਦਾ ਕੋਈ ਯਾਰ, ਵੀ ਕਿੱਥੇ ਯਾਰ ਤੈਨੂੰ ਪਿਆਰ ਮਿਲਦਾ ਪਿਆ।
ਪੋਸਟ ਪੋਜ਼ਿਟਿਵ ਕਮੈਂਟਾਂ ਦੇਖੋ, ਮਾੜਿਆਂ ਨੂੰ ਛੱਡ ਦਿਓ।
ਮਾੜਿਆਂ ਨੂੰ ਛੱਡੋ ਕਿ ਮੇਰੇ ਵੀਰ ਭਾਈ ਹੁਣ ਇੰਨਾ ਮੈਨੂੰ ਪਿਆਰ ਕਰਦੇ, ਮੈਂ ਉਹਨਾਂ ਨੂੰ ਕਿਉਂ ਭੁੱਲਦਾ ਪਿਆ ਵਾਂ? ਮੈਂ ਉਹਨਾਂ ਨੂੰ ਮੱਧਮ ਰੱਖਾਂ ਨਾ ਯਾਰ, ਵੀ ਮੈਨੂੰ ਆਪ ਨੂੰ ਪੋਜ਼ਿਟਿਵਿਟੀ ਫੀਲ ਹੁੰਦੀ ਹੈ। ਸੋ ਉਹਨਾਂ ਕਰਕੇ ਤਾਂ ਭਰਾਵਾਂ ਸਿਰ ਤੇ ਤੁਰੇ ਜਾਂਦੇ ਪਏ ਆਪਾਂ।
ਮੇਰਾ ਕਮ ਸਵਾਲ ਇਹ ਸੀਗਾ ਵੀ ਬਾਜ਼ਾਰ ਦੇ ਵਿੱਚ ਕੋਈ ਇਦਾਂ ਦਾ ਕੋਈ ਕਮੈਂਟ ਮਿਲਿਆ ਹੋਵੇ, ਕਿਉਂਕਿ ਉਹ ਤਾਂ ਜਿਹੜੇ ਪੜ੍ਹਨ ਵਾਲੇ ਤਾਂ ਛੱਡੋ ਤੁਸੀਂ, ਜਿਹੜੇ ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਨੇ, ਕਿਸੇ ਨੇ ਕੋਈ ਕਮੈਂਟ ਮਾਰਿਆ ਹੋਵੇ ਵੀ ਆਹ ਕੀ ਬਣਿਆ ਫਿਰਦਾ?
ਬਾਜ਼ਾਰ 'ਚ ਜੀ ਮੈਂ ਦੱਸਦਾ ਵਾਂ, ਬਹੁਤੇ ਲੋਕੀ ਕਹਿੰਦੇ ਵੀ ਆ, ਮਾੜਾ ਤਾੜਾ ਵੀ ਆਖਦੇ ਹੈਗੇ ਆ, ਸੋ ਚੰਗਾ ਵੀ ਆਖਦੇ ਹੈਗੇ। ਜਿਹੜੇ ਚੰਗਾ ਆਖਦੇ ਆ ਤਾਂ ਉਹ ਸਿੱਧਾ ਮੂਹਰੋਂ ਦੀ ਆ ਕੇ ਮਿਲ ਕੇ ਹਨਾ, ਤੇ ਜੋ ਮਾੜਾ ਆਖਦੇ ਉਹ ਕਹਿ ਕੇ ਨਿਕਲ ਜਾਂਦੇ ਆ। ਸੋ ਮੈਨੂੰ ਉਸ ਚੀਜ਼ ਦਾ ਕੀ ਭਾਅ, ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਮੈਨੂੰ ਪਤਾ ਕਿ ਤੁਸੀਂ ਕੋਈ ਅਲੱਗ ਮਿੱਥਾ ਲੈ ਕੇ ਤੁਰੋਗੇ ਦੁਨੀਆ 'ਚ, ਤੁਸੀਂ ਅਲੱਗ ਤਰੀਕੇ ਨਾਲ ਪ੍ਰਕਾਰ ਨਾਲ ਤੁਸੀਂ ਆਪਣਾ ਪੇਸ਼ ਕਰੋਗੇ, ਤਾਂ ਫਿਰ ਲੋਕਾਂ ਨੇ ਤਾਂ ਮਾੜਾ ਤਾੜਾ ਆਖਣਾ ਹੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਸੋਚ ਵੀ ਉਸ ਕਦਰ ਤੱਕ ਨਹੀਂ ਪਹੁੰਚੀ ਹੈਗੀ।
ਕੋਈ ਸਮਾਂ ਸੀਗਾ ਜਦੋਂ ਤੁਹਾਨੂੰ ਕੋਈ ਨਹੀਂ ਸੀ ਜਾਣਦਾ ਤੇ ਅੱਜ ਸਮਾਂ ਉਹ ਆ ਵੀ ਹਰ ਇੱਕ ਬੱਚਾ ਬੱਚਾ ਔਰ ਪੂਰੇ ਵਰਲਡ ਤੱਕ ਤੁਹਾਡੀਆਂ ਜਿਹੜੀਆਂ ਧੂਮਾਂ ਪਈਆਂ ਹੋਈਆਂ, ਤੇ ਕਿੱਦਾਂ ਦਾ ਕੋਈ ਮਾਣ ਮਹਿਸੂਸ ਹੁੰਦਾ?
ਦੇਖੋ ਜੀ, ਮਾਣ ਕਿਸ ਚੀਜ਼ ਦਾ ਕਰਨਾ, ਪਰਮਾਤਮਾ ਨੇ ਇੱਥੇ ਤੱਕ ਜਦੋਂ ਲੈ ਕੇ ਆਇਆ ਹੈਗਾ ਵਾ। ਮੈਨੂੰ ਬਸ ਇੰਨਾ ਹੈ ਕਿ ਮੈਂ ਆਪਣੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕਰਨਾ ਹੈ ਨਾ, ਵੀ ਆਪਣੇ ਫੀਲਡ ਵਿੱਚ ਜੇ ਕਹੀਏ ਵਧੀਆ ਨਾਮ ਕਮਾਈ, ਆਪਣੀ ਫੈਮਿਲੀ ਨੂੰ ਖੁਸ਼ ਰੱਖ ਸਕਾਂ, ਮੇਰਾ ਇੰਨਾ ਕੁ ਹੈਗਾ ਵਾ। ਸੋ ਬਹੁਤ ਪਿਆਰ ਮਿਲਦਾ ਪਿਆ ਵਾ ਇਸ ਚੀਜ਼ ਨੂੰ ਮੈਂ ਜਾਣਦਾ, ਅਤੇ ਮੈਂ ਉਹਨਾਂ ਨੂੰ ਵੀ ਬਹੁਤ ਇੱਕ ਸੁਨੇਹਾ ਲਾਉਣਾ ਚਾਹੁੰਦਾ ਕਿ ਤੁਸੀਂ ਵਧੀਆ ਤਰੀਕੇ ਨਾਲ ਜਦੋਂ ਐਪਰੀਸ਼ੀਏਟ ਕਿਸੇ ਬੰਦੇ ਨੂੰ ਕਰਦੇ ਹੈਗੇ ਹੋ, ਸੋ ਮੈਂ ਆਪ ਤੁਹਾਨੂੰ ਬਹੁਤ ਪਿਆਰ ਕਰਦਾ ਹੈਗਾ ਵਾ। ਸੋ ਜੋ ਵੀ ਆਪਣਾ ਵਧੀਆ ਕਮੈਂਟ ਜੋ ਕਰਦੇ ਜਾਓ।
ਚਲੋ ਉਹ ਤਾਂ ਹੋ ਗਿਆ ਵਧੀਆ, ਪਰ ਇਹ ਦੱਸੋ ਵੀ ਜਿਹੜੇ ਤੁਹਾਡੇ ਫਾਲੋਅਰਸ ਨੇ, ਤੁਸੀਂ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋਵੋ ਦਿਲ ਤੋਂ?
ਦੇਖੋ ਜੀ, ਦਿਲ ਤੋਂ ਹਮੇਸ਼ਾ ਤੋਂ ਮੇਰੀ ਇੱਕ ਚੀਜ਼ ਰਹੀ ਹੈ, ਜਦੋਂ ਵੀ ਇੰਟਰਵਿਊ ਮੇਰੀ ਹੋਈ ਹੈ, ਮੇਰੀ ਇੱਕ ਨੀਤੀ ਆਪਣਾ ਨਿੱਜੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਜੋ ਮੇਰੇ ਵੀਰ ਭਾਈ ਮੈਨੂੰ ਪਿਆਰ ਕਰਦੇ ਉਹਨਾਂ ਨੂੰ ਮੈਂ ਇੱਕ ਸੁਨੇਹਾ ਦੇ ਸਕਾਂ। ਸੋ ਮੇਰਾ ਹਮੇਸ਼ਾ ਤੋਂ ਇੱਕ ਮੈਸੇਜ ਰਹਿੰਦਾ ਹੈਗਾ ਕਿ ਵੀਰੋ ਵੀ ਕਦੀ ਕਿਸੇ ਦੀ ਗੱਲਾਂ ਵਿੱਚ ਨਹੀਂ ਆਉਣਾ ਵੀ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਇਸ ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਇੰਪੋਸੀਬਲ ਹੈ ਹੀ ਨਹੀਂ, ਸਭ ਕੁਝ ਪੋਸੀਬਲ ਹੈਗਾ। ਸੋ ਬਸ ਇਹ ਕੀ ਚੀਜ਼ ਜਿਹੜੀ ਤੁਸੀਂ ਕਰਦੇ ਪਏ ਹੋ ਉਹਦੇ ਉੱਪਰ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਸੋ ਪੱਕ ਵਧੀਆ ਇਮਾਨਦਾਰੀ ਦੇ ਨਾਲ ਜਦੋਂ ਤੁਸੀਂ ਚੀਜ਼ ਕਰਦੇ ਹੋ, ਮੁਕੰਮਲ ਤੁਹਾਨੂੰ ਆਪਣਾ ਜੋ ਕੀ ਨਾਮ ਦਾ ਮੁਕਾਮ ਮਿਲ ਜਾਂਦਾ ਹੈਗਾ ਤੁਹਾਨੂੰ।
ਮੁਕਾਮ ਮਿਲ
ਸੋ ਇਹਦੇ ਵਿੱਚ ਐਂ ਵਾ ਕਿ ਮੈਂ ਕਹਿੰਦਾ ਕਿ ਜੋ ਮੈਂ ਆਪਣੀ ਲਾਈਫ ਦੇਖੀ ਆ, ਉਹਦੇ ਵਿੱਚ ਕਾਫੀ ਉਤਾਰ ਚੜ੍ਹਾਅ ਸੀਗੇ। ਜੇ ਮੈਂ ਇੱਕ ਲਾਈਫ 'ਚ ਮੈਂ ਆਪਣੇ ਇੱਕ ਟਾਈਮ ਵਿੱਚ ਕਹਿ ਦਿੰਦਾ ਕਿ ਨਹੀਂ ਯਾਰ ਵੀ ਮੇਰਾ ਕੁਛ ਨਹੀਂ ਬਣਨਾ, ਸੋ ਉਸ ਵਕਤ ਜੇ ਮੈਂ ਰੁਕ ਜਾਂਦਾ, ਸੋ ਤੁਹਾਡੇ ਸਾਹਮਣੇ ਨਾ ਆਉਂਦਾ ਇਹ ਚੀਜ਼ਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਦੇਖਿਆ ਵੀ ਇਹਨਾਂ ਨੇ ਆਪਣੇ ਸ਼ੌਂਕ ਨੂੰ ਹੀ ਆਪਣਾ ਬਿਜ਼ਨਸ ਵੀ ਬਣਾਇਆ ਤੇ ਆਪਣੇ ਸ਼ੌਂਕ ਦੇ ਨਾਲ ਹੀ ਪ੍ਰਸਿੱਧੀ ਹਾਸਲ ਕੀਤੀ ਆ। ਲੋਕ ਕੀ ਕਹਿਣਗੇ ਇਸ ਨੂੰ ਪਿੱਛੇ ਛੱਡ ਕੇ ਤੇ ਹਮੇਸ਼ਾ ਅੱਗੇ ਹੀ ਕਦਮ ਵਧਾਏ ਨੇ। ਤੋ ਤੁਹਾਡਾ ਇਹਨਾਂ ਬਾਰੇ ਕੀ ਵਿਚਾਰ ਹੈ, ਇਹਨਾਂ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.